ਰਾਣਾ ਜੀ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ ਫਿਰ ਤੁਸੀਂ ਕਰੋਗੇ?
ਮੈਨੂੰ ਨਹੀਂ ਮਿਲਦੀ, ਜੇ ਮੈਂ ਲੈਣੀ ਚਾਹੂੰਗਾ ਤਾਂ ਮੇਰੀ ਪਾਰਟੀ ਮੈਨੂੰ ਖੁਸ਼ ਹੋ ਕੇ ਦੇਵੇਗੀ। ਇਹ ਕੀ ਕੀ ਗੱਲ ਕੀਤੀ ਕਿ ਮੈਨੂੰ ਨਹੀਂ ਮਿਲਦੀ? ਦੇਖੋ, ਇਸ ਇਸ ਇਲੈਕਸ਼ਨ ਨੂੰ ਮੈਂ ਸਮਝਦਾ ਸੀਗਾ ਨਾਰਮਲੀ ਮਿਡ ਮੇ ਦੇ ਵਿੱਚ ਆਉਂਦੀ ਹੁੰਦੀ ਆ, ਇਸ ਵਾਰ ਫਸਟ ਜੂਨ ਬਹੁਤ ਲੇਟ ਹੈ, ਉਹ ਢਾਈ ਮਹੀਨੇ ਵਾਲੇ ਪਏ ਆ ਤੇ ਮੈਂ ਸਮਝਦਾ ਕਿ ਬਹੁਤ ਲੰਬਾ ਅਰਸਾ ਆ। ਮੈਂ ਸਮਝਦਾ ਉੱਧਰੋਂ ਗਰਮੀ ਬੜੀ ਹੋਣੀ ਆ, ਪੋਲਿੰਗ ਡਾਊਨ ਹੋ ਜਾਏਗੀ, ਪਤਾ ਨਹੀਂ ਇਸ ਦਾ ਫਾਇਦਾ ਕਿਹੜੀ ਪਾਰਟੀ ਨੂੰ ਹੋਏ, ਲੇਕਿਨ ਇਹ ਗੱਲ ਠੀਕ ਨਹੀਂ।
ਰਾਣਾ ਜੀ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ ਫਿਰ ਤੁਸੀਂ ਕਰੋਗੇ?
ਮੈਨੂੰ ਨਹੀਂ ਮਿਲਦੀ, ਜੇ ਮੈਂ ਲੈਣੀ ਚਾਹੂੰਗਾ ਤਾਂ ਮੇਰੀ ਪਾਰਟੀ ਮੈਨੂੰ ਖੁਸ਼ ਹੋ ਕੇ ਦੇਵੇਗੀ। ਇਹ ਕੀ ਕੀ ਗੱਲ ਕੀਤੀ ਕਿ ਮੈਨੂੰ ਨਹੀਂ ਮਿਲਦੀ?
ਕੀ ਕਾਰਨ ਹੈ ਜਿਹੜੀ?
ਦੇਖੋ ਦੇਖੋ ਇਸ ਇਸ ਇਲੈਕਸ਼ਨ ਨੂੰ ਮੈਂ ਸਮਝਦਾ ਸੀਗਾ ਨਾਰਮਲੀ ਮਿਡ ਮੇ ਦੇ ਵਿੱਚ ਆਉਂਦੀ ਹੁੰਦੀ ਆ, ਇਸ ਵਾਰ ਫਸਟ ਜੂਨ ਬਹੁਤ ਲੇਟ ਹੈ, ਉਹ ਢਾਈ ਮਹੀਨੇ ਵਾਲੇ ਪਏ ਆ ਤੇ ਮੈਂ ਸਮਝਦਾ ਕਿ ਬਹੁਤ ਲੰਬਾ ਅਰਸਾ ਆ ਔਰ ਇੰਨੀ ਦੇਰ ਕੰਪੇਨ ਕਰਨੀ ਬੜੀ ਔਖੀ, ਸਸਟੇਨ ਕਰਨਾ ਹਰੇਕ ਪਾਰਟੀ ਲਈ ਬੜਾ ਔਖਾ ਹੋ ਜਾਂਦਾ। ਲੇਕਿਨ ਉਧਰ ਸਾਡੀ ਵਾਢੀ ਆ ਜਾਣੀ ਆ, ਉਧਰ ਅਸੀਂ ਦਾਣੇ ਚੱਕ ਕੇ ਵਿਹਲੇ ਹੋ ਕੇ ਤੂੜੀ ਵੱਲ ਨੂੰ ਹੋਵਾਂਗੇ, ਉਧਰੋਂ ਝੋਨਾ ਬੀਜਣ ਦਾ ਸਮਾਂ ਹੁੰਦਾ। ਇਹ ਸਾਰਾ ਨਾ ਮਤਲਬ ਔਰ ਬੱਚਿਆਂ ਨੇ ਔਰ ਲੋਕਾਂ ਨੇ ਛੁੱਟੀਆਂ ਜਾਣ ਦੇ ਦਿਨ ਹੁੰਦੇ ਆ। ਜਦੋਂ ਸਕੂਲਾਂ ਛੁੱਟੀਆਂ ਹੋ ਜਾਂਦੀਆਂ ਤੇ ਜਾਂ ਕਾਲਜਸ ਛੁੱਟੀਆਂ ਹੁੰਦੀਆਂ, ਪੇਰੈਂਟਸ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਨੇ ਆਪਣੀ ਪਾਕਟ ਦੇ ਹਿਸਾਬ ਨਾਲ ਬਾਹਰ ਲਿਜਾਂਦੇ ਆ। ਜੇ ਉਹ ਬਾਹਰ ਗਏ ਤਾਂ ਵੋਟ ਪਰਸੈਂਟੇਜ ਡਾਊਨ ਆਏਗੀ ਕਿ ਨਹੀਂ ਆਏਗੀ? ਸੋ ਇਹਨਾਂ ਗੱਲਾਂ ਨੂੰ ਮੱਦੇ ਨਜ਼ਰ ਰੱਖਣਾ ਚਾਹੀਦਾ ਸੀਗਾ, ਜਿਹੜਾ ਸਾਡੇ ਰੱਖਿਆ ਨਹੀਂ। ਔਰ ਮੈਂ ਸਮਝਦਾ ਉੱਧਰੋਂ ਗਰਮੀ ਬੜੀ ਹੋਣੀ ਆ, ਪੋਲਿੰਗ ਡਾਊਨ ਹੋ ਜਾਏਗੀ, ਪਤਾ ਨਹੀਂ ਇਸ ਦਾ ਫਾਇਦਾ ਕਿਹੜੀ ਪਾਰਟੀ ਨੂੰ ਹੋਏ, ਲੇਕਿਨ ਇਹ ਗੱਲ ਠੀਕ ਨਹੀਂ।
ਅ, ਰਾਣਾ ਜੀ, ਪਿੱਛੇ ਨੂੰ ਚੱਬਾ ਜੀ ਅ, ਛੱਡ ਕੇ ਅ, ਆਮ ਆਪਣੇ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਗਏ, ਕੀ ਕਹੋਗੇ?
ਯਾਰ, ਉਹ ਚੱਬੇਵਾਲ ਸਾਹਿਬ ਇੱਕ ਸੀਨੀਅਰ ਲੀਡਰ ਆ, ਇਹ ਮੇਰੇ ਨਾਲੋਂ ਤਾਂ ਸੀਨੀਅਰ ਹੀ ਆ। ਉਹ ਪ੍ਰਤਾਪ ਬਾਜਵਾ ਦੀ ਬਾਅਦ ਸੀ ਐਲ ਪੀ ਦੇ ਵਿੱਚ ਉਹਨਾਂ ਦਾ ਨੰਬਰ ਸੀ ਤੇ ਪਾਰਟੀ ਨੇ ਬਹੁਤ ਕੁਝ ਦਿੱਤਾ।
ਅ, ਰਾਣਾ ਜੀ, ਲਿਸਟ ਕਿਉਂ ਨਹੀਂ ਹਜੇ ਤੱਕ, ਅ, ਜੇ ਆਪਾਂ ਗੱਲ ਕਰੀਏ ਕਾਂਗਰਸ ਦੀ ਜਾਰੀ ਹੋਈ ਹੈ?
ਕਾਂਗਰਸ ਪਾਰਟੀ ਦੀ ਜਿਹੜੀ ਲਿਸਟ ਹੁੰਦੀ ਆ, ਸਾਡਾ ਇੱਕ ਸਿਸਟਮ ਹੈ, ਇੱਕ ਪ੍ਰੋਸੈਸ ਆ, ਉਹ ਡਿਫਰੈਂਟ ਲੈਵਲ ਤੇ ਸਕਰੀਨਿੰਗ ਹੁੰਦੀ ਆ, ਉਹਦੇ ਬਾਅਦ ਹੋ ਜਾਣੀ ਅਨਾਉਂਸ। ਤੇ ਬਾਈ ਅਰਲੀ ਕਰਾ ਕੇ ਵੀ ਵੇਖੋ, ਮੇਰੀ ਗੱਲ ਸੁਣੋ, ਕੈਂਡੀਡੇਟ ਦਾ ਧੂੰਆਂ ਕੱਢ ਦਈਏ, ਢਾਈ ਮਹੀਨੇ ਪਏ ਹਲੇ ਯਾਰ, ਮੇਰੇ ਖਿਆਲ ਨਾਲ ਆਰਾਮ ਨਾਲ ਹੀ ਕਰਨੀ ਚਾਹੀਦੀ ਹੈ।
ਅ, ਰਾਣਾ ਜੀ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ ਫਿਰ ਤੁਸੀਂ ਕਰੋ?
ਮੈਨੂੰ ਨਹੀਂ ਮਿਲਦੀ, ਜੇ ਮੈਂ ਲੈਣੀ ਚਾਹੂੰਗਾ ਤਾਂ ਮੇਰੀ ਪਾਰਟੀ ਮੈਨੂੰ ਖੁਸ਼ ਹੋ ਕੇ ਦੇਵੇਗੀ।
ਹੂੰ।
ਤੇ ਕੀ ਕੀ ਗੱਲ ਕੀਤੀ ਕਿ ਮੈਨੂੰ ਨਹੀਂ ਮਿਲਦੀ? ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ, ਨਹੀਂ, ਅ, ਜੇ ਕੋਈ ਹੋਰ ਕੈਂਡੀਡੇਟ ਹੈ, ਇਹਦਾ ਮਤਲਬ ਤੁਸੀਂ ਅ, ਮਦਦ ਕਰੋਗੇ?
ਜਿਹੜਾ ਕੈਂਡੀਡੇਟ ਨੂੰ ਕਾਂਗਰਸ ਪਾਰਟੀ ਟਿਕਟ ਦੇਗੀ, ਉਹਦੀ ਮਦਦ ਕਰਾਂਗੇ ਟਿਕਾ ਕੇ, ਠੋਕ ਕੇ।
ਠੀਕ ਹੈ। ਨਹੀਂ, ਕਿਤੇ ਕਾਰਨ ਤਾਂ ਨਹੀਂ ਚੱਬਾ ਸਾਹਿਬ ਨੂੰ ਅ, ਕਿਤੇ ਹੋਰ, ਕਿਉਂਕਿ ਬੀਜੇਪੀ ਦੇ ਵਿੱਚ ਵੀ ਪਿੱਛੇ ਜੇ ਤੁਹਾਡੇ ਕਾਫੀ
ਤੁਸੀਂ ਤੁਸੀਂ ਜੇ ਬੀਜੇਪੀ ਕਾਫੀ ਚੱਲਿਆ ਪਿੱਛੇ ਜੇ, ਤੁਸੀਂ ਵੀ ਆਏ ਮੇਰੇ ਕੋ, ਮੈਂ ਕਿਹਾ ਹਾਲੇ ਕੁਛ ਨਹੀਂ। ਤੇ ਤੇ ਗੱਲ ਆ, ਜੇ ਮੈਂ ਜਾਣਾ ਹੋਊ ਤੇ ਇਹ ਐਪਰੋਪ੍ਰੀਏਟ ਟਾਈਮ ਨਹੀਂ ਹੈ। That is ditching ditching the party. Congress ਦੇ ਰਾਜ ਨੂੰ ਚੰਗਾ ਸਮਝਦੇ ਹਨ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਅਗਰ ਯੂਨਾਈਟਿਡਲੀ ਫਾਈਟ ਕਰੇ ਤੇ ਇਹ ਹੁੰਝਾ ਮਾਰ ਜਿੱਤ ਕਰ ਸਕਦੀ ਆ।
ਅ, ਆਖਰੀ ਸਵਾਲ, ਅ, ਤੁਸੀਂ ਤਿਆਰੀ ਖਿੱਚ ਲਈ ਹੈ ਜੀ ਫਾਈਟ ਲਈ ਇਲੈਕਸ਼ਨ 'ਚ?
ਯਾਰ, ਅੱਜ ਜਿਨ੍ਹਾਂ ਨੇ ਅੱਜ ਤਿਆਰੀ ਖਿੱਚਣੀ ਹੈ ਨਾ, ਉਹਨਾਂ ਦੀ ਕੋਈ ਤਿਆਰੀ ਨਹੀਂ। ਰਾਣਾ ਤਾਂ ਪਹਿਲੇ ਦਿਨ ਤੋਂ ਹੀ ਤਿਆਰੀ ਕਰਦਾ। ਮੈਨੂੰ ਤਿਆਰੀ ਕਰਦੇ ਨੂੰ ਬਾਈ ਸਾਲ ਹੋ ਗਏ ਆ। ਤੁਸੀਂ ਕਪੂਰਥਲੇ ਦੇਖੋ, ਜੋ ਦੇਖੋ, ਬੰਦੇ ਦੀ ਪਰਛਾਈ ਬੰਦੇ ਦੇ ਪਿੱਛੇ ਜਾਂਦੀ ਆ, ਰੈਪੂਟੇਸ਼ਨ ਉਹਦੀ ਅੱਗੇ ਜਾਂਦੀ ਆ। ਸੋ ਗੱਲ ਹੈ, ਗੱਲ ਰੈਪੂਟੇਸ਼ਨ ਦੀ ਆ।
ਠੀਕ।